ਇਹ ਜੀਐਨ ਮਿਲ ਦੇ ਲਾਗੇ ਜਾ ਕੇ ਇੱਥੇ ਆਹ ਜਿਹੜੀ ਮਿਲ ਆ ਗੜ੍ਹਸ਼ੰਕਰ ਰੋਡ ਤੇ, ਉੱਥੇ ਜਾ ਕੇ ਇਹਨਾਂ ਹਾਦਸਾ ਹੋਇਆ। ਇਹ ਕਿਸੇ ਨੇ ਟੱਕ ਟੁੱਕ ਵਗੈਰਾ ਨੂੰ ਘੇਰ ਕੇ ਮਾਰੇ ਆ।
ਇਹ ਲੜਕੇ ਦਾ ਨਾਮ ਰਵੀ ਕੁਮਾਰ son of Balkar Singh ਸੀਗਾ ਜੀ।
ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਦੇ ਲਗਭਗ ਸੀਗਾ ਜੀ। ਅਨਮੈਰਿਡ ਸੀਗਾ ਹਾਲੇ ਮੁੰਡਾ।
ਬੰਗਾ ਦੇ ਪਿੰਡ ਖਮਾਚੋ ਵਿਖੇ ਨਵਾਂ ਸ਼ਹਿਰ ਤੋਂ ਕੰਮ ਤੋਂ ਵਾਪਸ ਆ ਰਹੇ ਨੌਜਵਾਨ ਨੂੰ ਪਿਛਲੇ ਦਿਨੀ ਗੜਸ਼ੰਕਰ ਰੋਡ ਤੇ ਸੱਟਾਂ ਲੱਗਣ ਕਾਰਨ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜੋ ਕਿ ਜੇਰੇ ਇਲਾਜ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਸਾਡੇ ਲੜਕੇ ਨੂੰ ਕਿਸੇ ਨੇ ਮੌਤ ਦੇ ਘਾਟ ਉਤਾਰ ਦਿੱਤਾ। ਬੰਗਾ ਦੀ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਰਵੀ ਕੁਮਾਰ ਦੀ ਲਾਸ਼ ਨੂੰ ਉਸਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਖੁਸ਼ੀ ਕੁਮਾਰ ਹੈ ਜੀ।
ਕੀ?
ਖੁਸ਼ੀ ਕੁਮਾਰ।
ਖੁਸ਼ੀ, ਅਹ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਮੁਕੰਦਪੁਰ ਹੈ ਜੀ।
ਅਹ ਇਹ ਕੀ ਲੱਗਦਾ ਸੀਗਾ ਮੁੰਡਾ ਜਿਹੜਾ?
ਇਹ ਮੇਰਾ ਭਾਂਜਾ ਸੀ ਜੀ।
ਕੀ ਨਾਂ ਹੈ?
ਇਹਦਾ ਨਾਮ ਰਵੀ ਆ ਜੀ।
ਕੀ ਹਾਦਸਾ ਕੀ ਹੋਇਆ?
ਹਾਦਸਾ ਇਹ ਕੰਮ ਤੋਂ ਆ ਰਿਹਾ ਸੀ ਨਵੇਂ ਸ਼ਹਿਰ ਤੋਂ ਤੇ ਸਾਢੇ ਕੁ ਅੱਠ ਦਾ ਟਾਈਮ ਹੋਊਗਾ ਕੋਈ। ਬਾਇਆ ਬੰਗਾ ਜਿੱਦਾਂ ਘੁੰਮ ਗਿਆ ਵੀ ਰੋਡ ਰੋਡ ਤੇ ਮੈਂ ਜਾਣਾ, ਪਿੰਡਾਂ ਵਿੱਚ ਹੀ ਡਰ ਹੁੰਦਾ ਰਾਤ ਨੂੰ। ਇਹ ਜੀਐਨ ਮਿਲ ਦੇ ਲਾਗੇ ਜਾ ਕੇ ਇੱਥੇ ਆਹ ਜਿਹੜੀ ਮਿਲ ਆ ਗੜ੍ਹਸ਼ੰਕਰ ਰੋਡ ਤੇ, ਉੱਥੇ ਜਾ ਕੇ ਇਹਨਾਂ ਹਾਦਸਾ ਹੋਇਆ। ਇਹ ਕਿਸੇ ਨੇ ਟੱਕ ਟੁੱਕ ਵਗੈਰਾ ਨੂੰ ਘੇਰ ਕੇ ਮਾਰੇ ਆ ਜੀ।
ਕਿਸ ਤਰ੍ਹਾਂ ਦੀ ਦੁਸ਼ਮਣੀ ਕੋ ਰੰਜਿਸ਼ ਸੀਗਾ ਪਹਿਲੇ ਤੋਂ?
ਉਸ ਨੂੰ ਰੰਜਨ ਦਾ ਜੀ ਇਹਦੇ ਬਾਰੇ ਮੈਨੂੰ ਨਹੀਂ ਪਤਾ ਨਹੀਂ ਨਾ ਮੇਰਾ ਕਿਉਂ ਪਿੰਡ ਮੁਕੰਦਪੁਰ ਆ, ਉੱਦਾਂ ਆਉਂਦੇ ਜਾਂਦੇ ਮਿਲਦੇ ਆ, ਤਾਂ ਇਸ ਬਾਰੇ ਕੋਈ ਨਹੀਂ ਆਪਾਂ ਨੂੰ ਜਾਣਕਾਰੀ ਹੈ।
ਘਰ ਆਉਂਦਾ
ਰੰਜਿਸ਼ ਸੀਗਾ ਹੈ ਚੱਕਰ ਇਦਾਂ ਨਹੀਂ ਆ, ਰੰਜਿਸ਼ ਦਾ ਹੀ ਹੈ ਸਾਰਾ।
ਮੁੰਡਾ ਚੱਲ ਚੱਲ ਕਿੱਦਾਂ ਸੀਗਾ, ਠੀਕ ਸੀਗਾ?
ਮੁੰਡਾ ਠੀਕ ਸੀਗਾ ਜੀ, ਕੰਮਕਾਰ ਕਰਦਾ ਸੀ ਆਪਣਾ।
ਇਹਦੇ ਕਿੱਥੇ ਕੁ ਲੱਗੀ ਇਹਦੇ ਸੱਟ, ਕਿੱਥੇ ਲੱਗੀ ਹੈ?
ਸਰ ਦੇ ਤੇ ਸਿਰ ਤੇ ਪਿੱਛੇ ਇੱਥੇ ਲੱਗੇ।
ਇੱਥੇ ਲੱਗੀ ਸਿਰ ਦੇ ਪਿਛਲੇ ਪਾਸੇ।
ਹਾਂਜੀ। ਹਾਂਜੀ, ਇੱਥੇ।
ਕਿੰਨੇ ਕੁ ਟੱਕ ਜਿਹੜੇ ਹੈਗੇ
ਤਿੰਨ ਟੱਕ।
ਤੇ ਇਹ ਦਾਖਲ ਕਿੱਥੇ ਰਿਹਾ ਇਹ?
ਤਾਂ ਹੀ।
ਤਾਂ ਕਿੰਨੇ ਦਿਨ?
ਹਾਂਜੀ। ਤਾਂ ਇਹ ਹਫਤਾ ਹੀ ਹੋ ਗਿਆ ਜੀ, ਪਿਛਲੇ ਸੋਮਵਾਰ ਦਾ ਦਾਖਲਾ, ਹਫਤਾ ਹੋ ਚੱਲਾ, ਹਾਂ, ਮੰਗਲਵਾਰ ਦਾ।
ਹੁਣ ਮੌਤ ਹੋ ਗਈ।
ਹਾਂਜੀ।
ਹੁਣ ਪੁਲਿਸ ਕਾਰਵਾਈ ਕਰ ਰਹੀ ਹੈ।
ਕਾਰਵਾਈ ਕਰ ਰਹੀ ਹੈ ਪੁਲਿਸ। ਹਾਂਜੀ।
ਹੁਣ ਪੋਸਟਮਾਰਟਮ ਹੋ ਗਿਆ, ਉਹਦਾ ਪੋਸਟਮਾਰਟਮ ਦਾ ਸੰਸਕਾਰ ਕਰਨਾ ਕਿ ਨਹੀਂ ਕਰਨਾ?
ਸੰਸਕਾਰ ਕੱਲ ਕਰਾਂਗੇ।
ਮੈਂ ਹਰਵਲਾਸ ਵਾਸੀ ਕਮਾਚੋਂ ਦਾ ਰਹਿਣ ਵਾਲਾ ਹਾਂ। ਜੋ ਸਾਡੇ ਪਿੰਡ ਹਾਦਸਾ ਹੋਇਆ, ਇਹ ਲੜਕੇ ਦਾ ਨਾਮ ਰਵੀ ਕੁਮਾਰ son of Balkar Singh ਸੀਗਾ ਜੀ।
ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਦੇ ਲਗਭਗ ਸੀਗਾ ਜੀ। ਅਨਮੈਰਿਡ ਸੀਗਾ ਹਾਲੇ ਮੁੰਡਾ।
ਇਹ ਕਦੋਂ ਘਟਨਾ ਹੋਇਆ ਸੀ?
ਇਹ ਨੌਂ ਤਰੀਕ ਦਾ ਵਾਕਿਆ ਜੀ, ਸਾਢੇ ਕੁ ਅੱਠ ਦਾ।
ਕਿੰਨੇ ਭੈਣ ਭਰਾ ਭਾਜੀ?
ਇਹ ਦੋ ਭਰਾ ਤੇ ਦੋ ਭੈਣਾਂ ਜੀ।
ਹੁਣ ਮੌਤ ਹੋ ਗਈ ਉਹਨਾਂ ਦੀ?
ਮੌਤ ਕੱਲ ਹੋਈ ਜੀ ਇਹਨਾਂ ਦੀ।
ਹੁਣ ਕੀ ਦਰਜ ਕੀ ਕਰਾਇਆ ਕੋਈ?
ਹਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿਆਦਾ ਪਤਾ ਹੋਏਗਾ।
ਤੁਹਾਡੇ ਸਾਹਮਣੇ ਹਾਦਸਾ ਲੱਗਦਾ ਕਿ ਕੋਈ?
ਨਹੀਂ, ਹਾਦਸਾ ਤਾਂ ਨਹੀਂ ਲੱਗਦਾ ਹੈਗਾ ਜੀ।
ਕਿੱਥੇ ਲੱਗੀ ਸੱਟ ਤੁਸੀਂ?
ਉਹਦੀ ਬੈਕ ਸਾਈਡ ਤੇ ਹੈ ਜੀ।
ਸੌਰੀ ਤੇਰੇ।
ਹਾਂਜੀ ਹਾਂਜੀ।
ਟੱਕ ਦਾ ਨਿਸ਼ਾਨ ਆ ਕੋਈ?
ਟੱਕ ਦਾ ਜੀ।
ਟੱਕ ਦੇ।
ਯਾਨੀ ਕਿਸੇ ਕਿਸੇ ਨੇ ਮਾਰਿਆ ਹੋਣਾ ਤੇਜ਼ ਹਥਿਆਰ ਨਾਲ।
ਹਾਂਜੀ, ਲੱਗਦਾ ਲੱਗਦਾ ਲੱਗਦਾ।
ਬਾਕੀ।
ਇਹ ਮਾਮਲਾ ਜਿਹੜਾ ਆ ਨਾ ਜੀ, ਇਹ ਨੌਂ ਤਰੀਕ ਨੂੰ ਅਹ, ਜਿਹੜਾ ਇਹਦੇ ਉਧਰੋਂ ਆ ਰਿਹਾ ਸੀ ਪਿੰਡ ਵੱਲੋਂ, ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਬ੍ਰਦਰ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਆਪਾਂ ਸੋਲਾਂ ਨੌਂ ਪੱਚੀ ਨੂੰ ਕਰ ਦਿੱਤਾ ਆ ਤੇ ਉਹਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ। ਜਿਹੜੀ ਨਵੀਂ ਹੈਗੀ ਉਹਦੀ ਧਾਰਾ ਹੈਗੀ ਆ ਬੀਐਨਐਸ ਦੀ ਇੱਕ ਸੌ ਨੌਂ ਜਿਮਨ ਤਿੰਨ ਜਿਮਨ ਪੰਜ ਬੀਐਨਐਸਐਸ ਤੇ ਵਾਧਾ ਜੁਰਮ ਜਿਹੜਾ ਆ ਉਹਦਾ ਕੱਲ ਜਿਹਦਾ ਐਕਸਪਾਇਰ ਹੋ ਗਿਆ ਤੇ ਇੱਕ ਸੌ ਤਿੰਨ ਬੀਐਨਐਸ ਦਾ ਕਰ ਦਿੱਤਾ ਆ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਐਸਐਚਓ ਸਿਟੀ ਬੰਗਾ ਵੱਲੋਂ ਚੱਲ ਰਹੀ ਆ। ਬਾਕੀ ਪੂਰੀ ਡਿਸਟ੍ਰਿਕਟ ਦੇ ਵਿੱਚ ਸਾਰੇ ਸਾਡੇ ਆਫੀਸਰ ਸੀਆਈ ਵਾਲੇ ਪੂਰਾ ਇਹਦੀ ਕਰ ਰਹੇ ਆ ਤਹਿ ਤੱਕ ਕਿ ਇਹ ਕੀ ਮਾਮਲਾ ਆ, ਕਿੱਦਾਂ ਆ। ਬਾਕੀ ਜਿਹੜਾ ਇਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਅਹ, ਉਹਦੀ ਡੈੱਡ ਬੋਡੀ ਆ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਜੋ ਵੀ ਅਗਲੀ ਰਿਪੋਰਟ ਆਊਗੀ, ਬਾਕੀ ਇਨਵੈਸਟੀਗੇਸ਼ਨ ਆਊਗੀ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰ ਰਹੇ ਆ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ?
ਹਾਂਜੀ,
ਕਿੰਨੇ ਬੰਦੇ ਨੇ ਇਸ
ਕਾਹਦੇ ਵਿੱਚ ਬੰਦੇ?
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ हुआ है? ਨਾਮਜ਼ਦ ਕੀਤਾ ਕਿ ਬੰਦੇ?
ਨਹੀਂ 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 ਇਹ ਇਹ ਨਾਮ ਨੂੰ ਵਿਅਕਤੀ ਮਤਲਬ ਦੇ ਖਿਲਾਫ ਕੀਤਾ। ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਮਾਮਲਾ ਇਹ ਕੀ ਆ, ਮਰਡਰ ਆ ਜਾਂ ਐਕਸੀਡੈਂਟ ਆ, ਕੀ ਮਾਮਲਾ ਆ, ਇਹ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਬਾਕੀ ਪੋਸਟਮਾਰਟਮ ਕਰਾਤਾ, ਬਾਕੀ ਡਾਕਟਰਾਂ ਦੀਆਂ ਰਿਪੋਰਟ ਵੀ ਆਣੀ ਆ ਤੇ ਇਹਦਾ ਵਿਸਰਾ ਵੀ ਕਢਵਾਤਾ ਆ। ਜਿੱਦਾਂ ਉਹਦੀ ਰਿਪੋਰਟ ਆਊਗੀ ਜਾਂ ਇਨਵੈਸਟੀਗੇਸ਼ਨ ਜੋ ਵੀ ਚੀਜ਼ ਆਊਗੀ ਉਹ ਬਾਕੀ ਅਹ, ਪਤਾ ਲੱਗ ਜਾਊਗਾ ਜੀ।
ਵਿਜੇ ਬਾਬੂ ਜੀ, ਇੱਕ
ਪਰਿਵਾਰ
ਕੀ ਕੀ ਨਾਮ ਕੀ ਆ ਮੁੰਡੇ ਦਾ ਜਿਹਦੀ ਡੈਥ ਹੋਈ ਹੈ?
ਜਿਹਦਾ ਹੀ ਡੈਥ ਹੋਈ ਆ ਉਹਦਾ ਨਾਂ ਹੈਗਾ ਰਵੀ ਤੇ ਉਹਦੇ ਅਹ, ਪਿਤਾ ਜੀ ਦਾ ਨਾਂ ਹੈਗਾ ਆ ਬਲਕਾਰ ਨਾਮ। ਇਹਨੇ ਪਿੰਡ ਖਮਾਚੋਂ ਖਮਾਚੋਂ ਆ।
ਵਿਜੇ ਬਾਬੂ ਜੀ, ਹੋਇਆ ਕਿੱਥੇ ਸੀਗਾ ਇਹ?
ਇਹ ਹੋਇਆ ਜੀ ਆਪਣਾ ਜਦੋਂ ਅਹ, ਅਹ, ਗੜਸ਼ੰਕਰ ਰੋਡ ਜਿਹੜਾ ਬੰਗਾ ਤੇ ਅਹ, ਜਿਹੜਾ ਖਮਾਚੋਂ ਤੋਂ ਜੀਐਨ ਜਿਹੜੀ ਅਹ, ਹਾਂ ਮਿਲ ਦੇ ਨਜ਼ਦੀਕ ਹੋਇਆ। ਹਾਂਜੀ, ਉੱਥੇ ਹੋਇਆ।
ਉਮਰ ਕਿੰਨੀ ਅੰਦਰ?
ਮੁੰਡੇ ਦੀ ਉਮਰ ਇਹਦੀ ਅਠਾਈ ਸਾਲ ਦੀ ਆ ਜੀ, ਇਹ ਇਹਦੀ ਅਠਾਈ ਸਾਲ ਦੀ ਏਜ ਆ।
ਮੁੰਡੇ ਨੇ ਪਹਿਲੇ ਕੋਈ ਬਿਆਨ ਦਿੱਤਾ ਸੀ ਜਬ ਜ਼ਖਮੀ ਸੀਗਾ?
ਨਹੀਂ, ਉਹ ਮਤਲਬ ਜਦੋਂ ਉਹਦੇ ਸੱਟ ਲੱਗੀ ਆ ਉਹ ਜਿਹਦਾ ਕੋਮਾ ਚੱਲ ਗਿਆ ਤੇ ਸਾਡੇ ਇਨਵੈਸਟੀਗੇਸ਼ਨ ਅਫਸਰ ਮੌਕੇ ਤੇ ਜਾਂਦੇ ਰਹੇ ਆ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਨਫਿਟ ਹੀ ਲਿਖਿਆ ਸੀਗਾ, ਅਨਫਿਟ ਲਿਖਿਆ ਸੀਗਾ।
ਵਿਜੇ ਬਾਬੂ, ਜਿਹੜੀ ਐਫ ਆਈ ਆਰ ਕੀਤੀ ਗਈ ਹੈ, ਕਿਹਦੇ ਬੇ- ਬਿਆਨਾਂ ਦੇ ਬਿਹਾਫ ਤੇ ਕੀਤੀ ਗਈ?
ਤਾਂ ਉਹ ਉਹਦੇ ਜਿਹੜੇ ਬ੍ਰਦਰ ਦੇ ਬਿਆਨਾਂ ਤੇ ਹੋਈ ਆ। ਹਾਂ, ਉਹਦੇ ਬ੍ਰਦਰ ਜਿਹੜਾ ਉਹਦਾ ਭਰਾ ਆ।
ਕੀ ਉਹਨਾਂ ਨੇ ਕੋਈ ਦੱਸਿਆ ਸਸਪੈਕਟ ਕੋਈ ਬੰਦਾ ਹੈਗਾ ਵੀ ਕੋਈ ਕੋਈ ਸਸਪੈਕਟ?
ਨਹੀਂ, ਉਹਨਾਂ ਨੇ ਹਲੇ ਮਤਲਬ ਇਹ ਚੀਜ਼ ਕਲੀਅਰ ਨਹੀਂ ਕੋਈ ਗੱਲ ਹੋਈ। ਬਾਕੀ ਅਨ- ਜਿੱਦਾਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੂਗਾ ਸਾਰੀ ਗੱਲ ਦਾ। Thank you, thank you.